Welcome to Punjab Degree Classes, Punjab ਦਾ ਇੱਕੋ ਇਕੱਲਾ ਇਸ ਤਰ੍ਹਾਂ ਦਾ YouTube channel ਜਿਹੜਾ ਤੁਹਾਨੂੰ ਘਰੇ ਬੈਠੇ ਸਾਰੀਆਂ ਸੇਵਾਵਾਂ ਦਵਾਉਂਦਾ ਹੈ ਤੇ ਨਾਲ ਹੀ ਨੋਟਸ ਵੀ ਅਵੇਲੇਬਲ ਕਰਵਾਉਂਦਾ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਆਪਣੀ ਕਲਾਸ ਦੇ ਵਿੱਚ। ਸੋ ਮੈਂ ਪਵਨਦੀਪ ਕੌਰ ਲੈ ਕੇ ਆਈ ਹਾਂ ਰਾਜੇ ਤੁਹਾਡੇ ਲਈ ਅੱਜ ਦੀ ਕਲਾਸ, ਜਿਹਦੇ ਵਿੱਚ ਆਪਾਂ ਆਪਣਾ ਜਿਹੜਾ ਹੈਗਾ next paper M D C multi disciplinary course ਦੇ ਰਿਗਾਰਡਿੰਗ ਲਿਟਰੇਚਰ ਐਂਡ ਐਥਿਕਸ ਦਾ ਜਿਹੜਾ ਤੁਹਾਡਾ ਸਬਜੈਕਟ ਹੈ, ਇਹਦੇ ਐਗਜ਼ਾਮ ਦੇ ਰਿਲੇਟਡ ਆਪਾਂ ਕੁਐਸਚਨਸ ਕਰਾਂਗੇ, ਸਮਰੀਜ਼ ਕਰਾਂਗੇ। ਸੋ ਫਸਟ ਆਫ ਆਲ ਤੁਹਾਨੂੰ ਮੈਂ ਯੂਨਿਟ ਵਾਈਜ਼ ਥੋੜਾ ਸਿਲੇਬਸ ਦੱਸ ਦਿੰਦੀ ਹਾਂ। ਕਲਾਸ ਨੂੰ ਸਭ ਤੋਂ ਪਹਿਲਾਂ ਸ਼ੇਅਰ ਕਰ ਦਿਆ ਕਰੋ ਔਰ ਇਹਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਪਚੱਤਰ ਮਾਰਕਸ ਦਾ ਪੇਪਰ ਆਏਗਾ, ਉਹਦੇ ਵਿੱਚ ਅਠਾਹਠ ਮਾਰਕਸ ਦੀ ਥਿਊਰੀ ਹੋਏਗੀ ਔਰ ਸੱਤ ਮਾਰਕਸ ਤੁਹਾਡੇ ਇੰਟਰਨਲ ਅਸੈਸਮੈਂਟ ਦੇ ਹੋਣਗੇ, ਇਨਕਲੂਡਿੰਗ ਪ੍ਰੋਜੈਕਟ ਵਿੱਚ ਤੁਹਾਨੂੰ ਚਾਰ ਨੰਬਰ ਦਾ ਪ੍ਰੋਜੈਕਟ ਵੀ ਹੋਊਗਾ, ਠੀਕ ਹੈ। ਔਰ ਇਹਦੇ ਵਿੱਚ ਚਾਰ ਯੂਨਿਟ ਨੇ, ਜਿਵੇਂ ਕਿ panjab university chandigarh ਦੇ ਸਾਰੇ ਪੇਪਰਸ ਨੇ, ਉਹਨਾਂ ਦੇ ਵਿੱਚ ਚਾਰ ਯੂਨਿਟ ਦੇ ਵਿੱਚ ਡਿਵਾਈਡ ਹੈ ਤੁਹਾਡਾ ਸਿਲੇਬਸ, ਉਸੇ ਅਕੋਰਡਿੰਗ ਜਿਹੜਾ ਹੈਗਾ ਇਹ ਵੀ ਚਾਰ ਯੂਨਿਟ ਦੇ ਵਿੱਚ ਡਿਵੀਜ਼ਨ ਹੈ। ਗੁੱਡ ਮਾਰਨਿੰਗ ਰਾਜੇ, ਗੁੱਡ ਮਾਰਨਿੰਗ, ਸਵਾਗਤ ਕਰਦੇ ਹਾਂ panjab university chandigarh ਦੇ ਜਿਨ੍ਹਾਂ ਬੱਚਿਆਂ ਦੇ ਕੋਲ ਮਲਟੀ ਐਮਡੀਸੀ ਦਾ ਇਹ ਕੋਰਸ ਹੈ ਲਿਟਰੇਚਰ ਐਂਡ ਐਥਿਕਸ, ਠੀਕ ਹੈ। ਔਰ ਤੁਹਾਡਾ ਫਰਸਟ ਯੂਨਿਟ ਹੈ ਰਾਜੇ ਵਾਰ ਐਂਡ it's aftermath. ਤੁਸੀਂ ਬੱਚਿਆਂ ਨੇ ਜਿਹੜਾ ਹੈਗਾ ਸਿਲੇਬਸ ਸੈਂਡ ਕੀਤਾ ਸੀਗਾ, ਸਤਾਈ ਨੂੰ ਪੇਪਰ ਆ, ਸੋ ਉਹਦੇ ਰਿਗਾਰਡਿੰਗ ਜਿਹੜੇ ਯੂਨਿਟਸ ਨੇ ਇਹਨਾਂ ਦੀ ਆਪਾਂ ਸਮਰੀ ਕਰਾਂਗੇ। ਸ਼ਾਰਟ ਨੋਟ ਵੀ ਤੁਹਾਨੂੰ ਜਿਹੜਾ ਹੈਗਾ ਮਿਲ ਜਾਣਗੇ, ਪੰਜਾਬ ਡਿਗਰੀ ਕਲਾਸਿਸ ਦੀ ਐਪ ਤੇ ਜਾ ਕੇ ਤੁਸੀਂ ਸ਼ਾਰਟ ਨੋਟ ਵੀ ਚੈੱਕ ਕਰ ਸਕਦੇ ਹੋ। ਸੋ ਸਵਾਗਤ ਕਰਦੇ ਹਾਂ ਰਾਜੇ ਅਮਨ ਤੁਹਾਡਾ ਆਪਣੀ ਕਲਾਸ ਦੇ ਵਿੱਚ। panjab university ਦੇ ਬੱਚੇ ਹੋ ਤਾਂ ਤੁਹਾਡੇ ਲਈ ਇਹ ਕਲਾਸ ਹੈਗੀ ਆ ਲਿਟਰੇਚਰ, ਜਾਂ ਤੁਸੀਂ ਕਿਸੇ ਵੀ ਯੂਨੀਵਰਸਿਟੀ ਦੇ ਵਿੱਚੋਂ ਜਿਹਦੇ ਵਿੱਚ ਤੁਹਾਨੂੰ ਇਹ ਟੌਪਿਕ ਹੈਗਾ, ਠੀਕ ਹੈ, war and its after aftermath means war ਤੋਂ ਬਾਅਦ ਜਾਂ ਜਿਹੜੀਆਂ ਵੀ ਆਪਣੇ ਲੜਾਈਆਂ ਵਗੈਰਾ ਹੋਈਆਂ ਨੇ, ਯੁੱਧ ਵਗੈਰਾ ਹੋਏ ਨੇ, ਜਿਵੇਂ ਫਰਸਟ ਵਾਰ ਹੋਈ ਆ, ਵਰਲਡ ਵਾਰ ਹੋਈ ਆ, ਸੈਕੰਡ ਵਰਲਡ ਵਾਰ ਹੋਈ ਆ, ਉਹਨਾਂ ਤੋਂ ਬਾਅਦ ਜਿਹੜੀਆਂ ਕੀ ਸਿਚੁਏਸ਼ਨ ਸੀਗੀਆਂ ਉੱਥੋਂ ਦੇ ਲੋਕਾਂ ਦੀਆਂ, ਹਨਾ, ਉਹਨਾਂ ਨੂੰ ਲੈ ਕੇ ਕੁਝ ਐਸੇ ਨੇ ਕੁਝ ਜਾਂ ਫਿਰ ਜਿਹੜੀਆਂ ਹੈਗੀਆਂ ਨੇ ਪੋਇਮਸ ਲਿਖੀਆਂ ਨੇ ਉਸ ਟਾਈਮ ਦੇ ਪੋਇਟਸ ਨੇ, ਤਾਂ ਉਹਨਾਂ ਨੂੰ ਡਿਸਕਸ ਕਰਾਂਗੇ ਆਪਾਂ। ਗੁੱਡ ਮਾਰਨਿੰਗ ਰਾਜੀ, ਗੁੱਡ ਮਾਰਨਿੰਗ, ਸਵਾਗਤ ਕਰਦੇ ਹਾਂ ਆਪਣੇ ਹੁਸਨਪ੍ਰੀਤ, ਸਾਰਿਆਂ ਦਾ ਸਵਾਗਤ ਹੈ। ਬੱਚੇ ਤੁਹਾਡੀ ਜਿਹੜੀ ਹੈਗੀ ਆ ਲਿਟਰੇਚਰ ਐਂਡ ਐਥਿਕਸ ਦੀ ਗੱਲ ਕਰ ਰਹੇ ਹਾਂ, ਠੀਕ ਹੈ, ਧਿਆਨ ਨਾਲ ਇਹਦੀ ਸਮਰੀ ਸੁਣ ਲਓ। ਉਸ ਤੋਂ ਬਾਅਦ ਤੁਹਾਨੂੰ ਸ਼ਾਰਟ ਨੋਟ ਵੀ ਆਉਣਗੇ, ਉਹ ਤੁਹਾਡੇ ਪੰਜਾਬ ਡਿਗਰੀ ਕਲਾਸਿਸ ਦੀ ਐਪ ਤੇ ਤੁਸੀਂ ਜਾ ਕੇ ਲੈ ਸਕਦੇ ਹੋ, ਸਾਰੇ ਹੀ ਤੁਹਾਨੂੰ ਜਿਹੜੇ ਹੈਗੇ ਨੇ ਮਿਲ ਜਾਣਗੇ, ਠੀਕ ਹੈ। ਸੋ ਤੁਹਾਡਾ ਫਰਸਟ ਯੂਨਿਟ ਆ, ਯੂਨਿਟ ਜਿਹੜਾ ਹੈਗਾ ਤੁਹਾਡਾ ਫਰਸਟ ਆ ਇਹ, ਤੇ ਇਹਦੇ ਵਿੱਚ ਫਰਸਟ ਯੂਨਿਟ ਦੇ ਵਿੱਚ ਯੂਨਿਟ ਵਨ, ਠੀਕ ਹੈ, ਯੂਨਿਟ ਵਨ ਹੈ ਤੁਹਾਡਾ, ਤੁਹਾਡੇ ਕੋਲ ਸਿਲੇਬਸ ਹੋਊਗਾ ਤਾਂ ਤੁਸੀਂ ਉਹ ਦੇਖ ਸਕਦੇ ਹੋ। ਯੂਨਿਟ ਵਨ ਆ ਜਿਹੜਾ, ਯੂਨਿਟ ਵਨ, ਉਹਦੇ ਵਿੱਚ war and aftermath. War and aftermath means ਲੜਾਈ ਤੇ ਯੁੱਧ ਤੇ ਉਸ ਤੋਂ ਬਾਅਦ ਦੀਆਂ ਜਿਹੜੀਆਂ ਘਟਨਾਵਾਂ ਨੇ ਜਾਂ ਜਿਹੜੀਆਂ ਵੀ ਉੱਥੋਂ ਦੇ ਲੋਕਾਂ ਤੇ ਬੀਤੀਆਂ ਨੇ, ਹਨਾ, ਉਹਨਾਂ ਨੂੰ ਆਪਾਂ ਦੱਸਣਾ ਐਸੇ ਦੇ ਰੂਪ ਵਿੱਚ, ਸਟੋਰੀ ਦੇ ਰੂਪ ਵਿੱਚ ਜਾਂ ਪੋਇਮ ਦੇ ਰੂਪ ਵਿੱਚ। ਇਹ ਵੱਖਰੇ ਵੱਖਰੇ ਰਾਈਟਰਸ ਨੇ, ਪੋਇਟ ਨੇ ਆਪਣੀਆਂ ਆਪਣੀਆਂ ਜਿਹੜੀ ਹੈਗੀ ਜ਼ਬਾਨੀ ਉਹ ਕਹਾਣੀਆਂ ਲਿਖੀਆਂ ਨੇ, ਉਹ ਆਪਾਂ ਕਰ ਰਹੇ ਹਾਂ। ਤਿੰਨ ਚੈਪਟਰ ਹੋਣਗੇ ਇਹਦੇ ਵਿੱਚ। ਫਰਸਟ ਯੂਨਿਟ ਦੇ ਵਿੱਚ The Unsurrendered People, The Prison War, ਠੀਕ ਹੈ। ਇਹ ਤਿੰਨ ਚੈਪਟਰ ਨੇ, ਉਹ ਆਪਾਂ ਕਰਾਂਗੇ। ਨੇ ਸਮਰੀ ਕਰਨੀ ਹੈ। ਕਲਾਸ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਤੁਹਾਡਾ ਸਤਾਈ ਤਰੀਕ ਨੂੰ ਜਿਹਨਾਂ ਦਾ ਪੇਪਰ ਹੈ, ਉਹਨਾਂ ਦੀ ਸਮਰੀ ਕਰਾਂਗੇ। ਸ਼ਾਰਟ ਕੁਐਸਚਨਸ ਵੀ ਤੁਹਾਨੂੰ ਮਿਲ ਜਾਣਗੇ, ਧਿਆਨ ਨਾਲ ਇਹਦੀ ਸਮਰੀ ਸਮਝ ਲਓ। ਦਾ ਅਨਸਰੈਂਡਰਡ ਪੀਪਲ, ਅਨਸਰੈਂਡਰਡ ਮਤਲਬ ਸਰੈਂਡਰ ਕਰਨਾ, ਆਤਮ ਸਮਰਪਣ ਕਰਨਾ। ਅਨਸਰੈਂਡਰਡ ਮਤਲਬ ਇਹਦਾ ਉਲਟਾ ਹੋ ਗਿਆ, ਜਿਨ੍ਹਾਂ ਨੇ ਆਤਮ ਸਮਰਪਣ ਨਹੀਂ ਕੀਤਾ, ਮਤਲਬ ਜਿਹੜੇ ਨਹੀਂ ਘਬਰਾਏ ਜਿੰਨਾ ਵੀ ਇਹ ਵਾਰ। ਦੇਖੋ, ਤੁਸੀਂ ਹਿਸਟਰੀ ਵੀ ਪੜ੍ਹੀ ਹੋਊਗੀ, ਤੁਹਾਨੂੰ ਪਤਾ ਹੈ ਕਿ ਆਪਣੇ ਵਰਲਡ ਵਾਰ ਹੋਈਆਂ ਨੇ, ਹਨਾ। ਵਰਲਡ ਵਾਰ ਵਨ ਹੋਈ ਸੀਗੀ, ਵਰਲਡ ਵਾਰ ਸੈਕੰਡ ਹੋਈ ਸੀਗੀ। ਜੇ ਬਹੁਤਾ ਨਹੀਂ ਪਤਾ ਤਾਂ ਤੁਹਾਨੂੰ ਇੰਨਾ ਕੁ ਪਤਾ ਕਿ ਜਿਹੜੀ ਵਰਲਡ ਵਾਰ ਸੈਕੰਡ ਹੋਈ ਸੀਗੀ, ਉਹਦੇ ਵਿੱਚ ਜਾਪਾਨ ਦੇ ਦੋ ਸ਼ਹਿਰਾਂ ਤੇ, ਠੀਕ ਹੈ, ਤੁਹਾਨੂੰ ਜਿਹੜਾ ਹੈਗਾ ਕੁਐਸਚਨ ਜੀਕੇ ਦਾ ਵੀ ਆਉਂਦਾ ਹੁੰਦਾ ਕਿ ਜਾਪਾਨ ਦੇ ਦੋ ਸ਼ਹਿਰਾਂ ਤੇ ਇਹ ਬੰਬ ਬਲਾਸਟ ਹੋਇਆ ਸੀਗਾ, ਬੰਬ ਸਿੱਟੇ ਗਏ ਸੀ, ਐਟੋਮਿਕ ਬੰਬ ਜਿਹੜੇ ਸੀਗੇ ਤੇ ਨਿਊਕਲੀਅਰ ਬੰਬ, ਉਹਨਾਂ ਦੇ ਵਿੱਚ ਨਾਗਾਸਾਕੀ, ਹੀਰੋਸ਼ੀਮਾ, ਇਹ ਦੋ ਸ਼ਹਿਰਾਂ ਤੇ ਬੰਬ ਸੁੱਟੇ ਗਏ ਸੀਗੇ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜਾ ਇਹ ਉੱਥੋਂ ਦੇ ਲੋਕਾਂ ਦੇ ਹਾਲਾਤ ਕੀ ਹੋਏ ਸੀਗੇ, ਜਿਹੜੇ ਕਿ ਅੱਜ ਵੀ ਸਾਨੂੰ ਜਿਹੜਾ ਹੈਗਾ ਇੰਨਾ ਡਿਸਟਰਕਸ਼ਨ ਹੋਇਆ ਸੀ, ਜਿਹੜੇ ਕਿ ਅੱਜ ਵੀ ਉਹਨਾਂ ਦੇ ਐਵੀਡੈਂਟ ਮਿਲਦੇ ਨੇ, ਠੀਕ ਹੈ, ਐਵੀਡੈਂਸ ਮਿਲਦੇ ਨੇ। ਸੋ ਉਹ ਕਹਾਣੀ ਨੂੰ ਜਾਂ ਉਹ ਦ੍ਰਿਸ਼ ਨੂੰ ਇਹ ਇਸ ਐਸੇ ਦੇ ਵਿੱਚ ਦਿੱਤਾ ਹੈ। ਤੇ ਇਹਦੇ ਲੇਖਕ ਕੌਣ ਨੇ? ਇਹਦੇ ਰਾਈਟਰ ਹੈਗੇ ਨੇ ਕੈਂਜ਼ੀਵਰੋ ਓਏ, ਠੀਕ ਹੈ। ਜਿਹੜੀ ਇਹ ਕਹਾਣੀ ਹੈ ਨਾ, ਇਹ ਕਹਾਣੀ ਆ, ਐਸੇ ਆ, ਕੈਂਜ਼ੀਵਰੋ ਓਏ ਦੀ ਲਿਖੀ ਹੋਈ ਹੈ। ਇਹ ਇੱਕ ਜਾਪਾਨ ਦੇ ਰਾਈਟਰ ਨੇ। ਤੁਸੀਂ ਇਹਨਾਂ ਬਾਰੇ ਥੋੜਾ ਜਿਹਾ ਲਿਖ ਸਕਦੇ ਹੋ ਕਿ ਕੈਂਜ਼ੀਵਰੋ ਓਏ ਕੌਣ ਨੇ, ਠੀਕ ਹੈ। ਤੁਸੀਂ ਨੋਟ ਕਰ ਲਓ, ਕਿਉਂਕਿ ਜਿਹੜਾ ਆਥਰ ਬਾਰੇ ਜਦੋਂ ਵੀ ਕੋਈ ਤੁਸੀਂ ਸਮਰੀ ਕਰਨੀ ਆ, ਤੁਹਾਨੂੰ ਕੋਈ ਵੀ ਲੌਂਗ ਸ਼ਾਰਟ ਕੁਐਸਚਨ ਆਉਣਗੇ, ਤੁਸੀਂ ਆਥਰ ਬਾਰੇ ਥੋੜਾ ਬਹੁਤ ਲਿਖ ਸਕਦੇ ਹੋ। ਕੈਂਜ਼ੀਵਰੋ ਓਏ ਰਿਨਾਊਂਡ ਜੈਪਨੀਜ਼ ਆਥਰ। ਕੈਂਜ਼ੀਵਰੇ ਓਏ, ਕੈਂਜ਼ੀਵਰੇ Kenza Kenzaburo Kenzaburo Oe, renowned Japanese author, a renowned renowned Japanese author, renowned Japanese author, ਠੀਕ ਹੈ। ਇਹ ਜਾਪਾਨ ਦੇ ਜਿਹੜੇ ਹੈਗੇ ਨੇ ਰਾਈਟਰ ਨੇ, ਆਥਰ ਨੇ, ਔਰ ਇਹਨਾਂ ਨੇ ਜਿਹੜਾ ਹੈਗਾ explore found uh, profound ethical, cultural and uh, existential themes in his essay, ਠੀਕ ਹੈ। ਇਹਨਾਂ ਨੇ ਨੈਤਿਕਤਾ ਬਾਰੇ ਲਿਖਿਆ, ਕਲਚਰ ਬਾਰੇ ਲਿਖਿਆ, ਐਥਿਕਸ ਬਾਰੇ ਵੀ ਲਿਖਿਆ। ਐਥਿਕਸ ਹੁੰਦੀਆਂ ਨੇ ਮੋਰਲ ਵੈਲਿਊਜ਼। ਮੋਰਲ ਵੈਲਿਊਜ਼ ਬਾਰੇ ਆਪਣੀਆਂ ਕਹਾਣੀਆਂ ਦੇ ਵਿੱਚ, ਆਪਣੇ ਨੋਵਲਸ ਦੇ ਵਿੱਚ ਜਾਂ ਆਪਣੀ ਰਾਈਟਿੰਗਸ ਦੇ ਵਿੱਚ ਲਿਖਿਆ, ਠੀਕ ਹੈ। ਸੋ ਇਸ ਐਸੇ ਦੇ ਵਿੱਚ ਵੀ ਜਿਹੜਾ ਹੈਗਾ ਇਹਨਾਂ ਨੇ ਜਿਹੜੀ ਵਰਲਡ ਵਾਰ ਹੋਈ ਸੀ ਸੈਕੰਡ, ਉਹਦੇ ਵਿੱਚ ਹੀਰੋਸ਼ੀਮਾ ਤੇ ਜਾਪਾਨ ਦੇ ਨੇ, ਸੋ ਉੱਥੋਂ ਦੇ ਲੋਕਾਂ ਦੀਆਂ ਜਿਹੜੀਆਂ ਹਾਲਾਤ ਸੀਗੇ ਉਹਨਾਂ ਨੂੰ ਬਿਆਨ ਕੀਤਾ, ਤੇ ਉਹ ਆਪਾਂ ਇਹਦੀ ਸਮਰੀ ਪੜ੍ਹਨੀ ਆ, ਠੀਕ ਹੈ। ਆ ਮਾੜਾ ਇੱਕ ਲਾਈਨ ਲਿਖ ਦਿਓ। ਉਸ ਤੋਂ ਬਾਅਦ The Unsurrendered People is a passage is a passage Unsurrendered People is a passage taken from Hiroshima Notes. ਇਹਨਾਂ ਦਾ ਇੱਕ ਲਿਖਿਆ ਹੋਇਆ ਹੀਰੋਸ਼ੀਮਾ ਤੇ ਲਿਖਿਆ ਹੋਇਆ ਐਸੇ ਆ ਹੀਰੋਸ਼ੀਮਾ ਨੋਟਸ, ਉਹਨੂੰ ਉਹਨਾਂ ਦੇ ਵਿੱਚੋਂ ਇਹ ਜਿਹੜਾ ਹੈਗਾ ਆਪਾਂ ਐਸੇ ਪੜ੍ਹ ਰਹੇ ਹਾਂ, ਸ਼ਾਰਟ ਨੋਟ ਪੜ੍ਹ ਰਹੇ ਹਾਂ। ਪਬਲਿਸ਼ ਇਨ ਨਾਈਨਟੀਨ ਸਿਕਸਟੀ ਫਾਈਵ ਦੇ ਵਿੱਚ ਪਬਲਿਸ਼ ਹੋਇਆ ਸੀ। It was forward statement on the Hiroshima. ਤੇ ਇਹਦੇ ਵਿੱਚ ਉਹਨਾਂ ਨੇ ਹੀਰੋਸ਼ੀਮਾ ਦੇ ਵਿੱਚ ਜੋ ਘਟਨਾਵਾਂ ਹੋਈਆਂ ਸੀਗੀਆਂ, ਜਿਹੜੀਆਂ ਆਥਰ ਨੇ ਦੇਖੀਆਂ ਸੀਗੀਆਂ ਜਾਂ ਆਥਰ ਨੇ ਸੁਣੀਆਂ ਸੀ, ਉਹਦੇ ਬਾਰੇ ਇਹਨਾਂ ਨੇ ਲਿਖਿਆ ਹੋਇਆ। ਬੋਮਬਿੰਗ ਔਨ ਸਿਕਸ ਅਗਸਤ ਉੱਨੀ ਸੌ ਪੰਤਾਲੀ, ਉੱਨੀ ਸੌ ਪੰਤਾਲੀ ਦੇ ਵਿੱਚ ਜਿਹੜਾ ਇਹ ਹੀਰੋਸ਼ੀਮਾ ਤੇ ਬੰਬ ਸਿੱਟਿਆ ਗਿਆ ਸੀ, ਇਹਦਾ ਨਾਮ ਸੀਗਾ ਲਿਟਲ ਬੁਆਏ, ਠੀਕ ਹੈ। ਇਹ ਬੰਬ ਨੂੰ ਨਾਮ ਦਿੱਤਾ ਗਿਆ ਸੀ ਲਿਟਲ ਬੁਆਏ। ਤੋਂ ਇਹਦੇ ਬਾਰੇ ਜਿਹੜਾ ਹੈਗਾ ਉਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਨੇ। And its terrible after effect, ਬਹੁਤ ਜ਼ਿਆਦਾ ਖਤਰਨਾਕ ਸੀਗਾ, ਭਿਆਨਕ ਇਹਦੇ ਜਿਹੜੇ ਪ੍ਰਭਾਵ ਪਏ ਸੀਗੇ ਜਦੋਂ ਇਹ ਬੰਬ ਵਗੈਰਾ ਸੁੱਟਿਆ ਗਿਆ ਸੀ। He describes nuclear weapon as uh, the most modern curse. ਤੇ ਜਿਹੜਾ ਇਹ ਨਿਊਕਲੀਅਰ ਪਰਮਾਣੂ ਜਾਂ ਐਟੋਮਿਕ, ਜੋ ਦੋਨੋਂ ਸ਼ਬਦ ਲਿਖ ਸਕਦੇ ਹੋ ਤੁਸੀਂ, ਜਿਹੜਾ ਇਹ ਬੰਬ ਸਿੱਟਿਆ ਗਿਆ ਸੀ ਜਾਂ ਇੱਥੋਂ ਉੱਥੋਂ ਇਹ ਜਿਹੜੇ ਵੈਪਨਸ ਯੂਜ਼ ਕੀਤੇ ਗਏ ਸੀ, ਹਥਿਆਰ ਯੂਜ਼ ਕੀਤੇ ਗਏ ਸੀ, ਇੱਕ ਮਾਡਰਨ ਟਾਈਮ ਦੇ ਵਿੱਚ ਕਹਿੰਦੇ ਸ਼ਰਾਪ ਦਾ ਕੰਮ ਕਰਦੇ ਨੇ। ਇੰਨਾ ਜ਼ਿਆਦਾ ਉਸ ਟਾਈਮ ਤੇ ਜਿਹੜਾ ਹੈਗਾ ਸੀਗਾ ਲੋਕਾਂ ਨੂੰ ਇਹ ਮਾਰ ਧਾਰ ਹੋਈ ਸੀਗੀ, ਲੋਕਾਂ ਨੂੰ ਜਿਹੜੀਆਂ ਹੈਗੀਆਂ ਸੀ ਜਾਨਾਂ ਗਵਾਈਆਂ ਸੀਗੀਆਂ ਜਦੋਂ ਇਹ ਜਿਹੜਾ ਹੈਗਾ ਵਾਰ ਚੱਲ ਰਹੀ ਸੀ, ਠੀਕ ਹੈ। So atomic bomb attack on Hiroshima made the distinction between the absolute good and absolute evil. ਸੋ ਇਹਦੇ ਰਾਹੀਂ ਜਿਹੜਾ ਹੈਗਾ ਜਿਹੜਾ ਇਹ ਬੰਬ ਸਿੱਟਿਆ ਗਿਆ ਸੀ, ਐਟੋਮਿਕ ਪਰਮਾਣੂ ਬੰਬ ਨਾਲ ਅਟੈਕ ਕੀਤਾ ਗਿਆ ਸੀ, ਇਹਦੇ ਨਾਲ ਆਥਰ ਨੇ ਬੁਰਾਈ ਤੇ ਅਛਾਈ ਦੇ ਜਿਹੜੇ ਵਿਚਾਰ ਨੇ ਉਹ ਰੱਖੇ ਨੇ। ਡਿਸਟਿੰਕਸ਼ਨ, ਬੁਰਾਈ ਤੇ ਡਿਸਟਿੰਕਸ਼ਨ ਹੁੰਦਾ ਡਿਫਰੈਂਸ, ਇਹਦੇ ਵਿੱਚ ਅਛਾਈ ਦਾ, ਚੰਗਿਆਈ ਦਾ ਤੇ ਬੁਰਾਈ ਦਾ ਜਿਹੜਾ ਹੈਗਾ ਫਰਕ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ, ਠੀਕ ਹੈ। ਜਿਹੜਾ ਐਟੋਮਿਕ ਬੰਬ ਆ ਉਹ ਬੁਰਾਈ ਦਾ ਪ੍ਰਤੀਕ ਹੈ, ਜਿਹੜੇ ਲੋਕ ਨੇ ਉੱਥੋਂ ਦੇ ਉਹ ਚੰਗਿਆਈ ਦਾ ਪ੍ਰਤੀਕ ਨੇ। ਸੋ ਐਦਾਂ ਦਾ ਮੈਟਾਫਰ ਯੂਜ਼ ਕੀਤਾ ਪੋਇਟ ਨੇ। Here the atomic bomb become the symbol of absolute evil. ਤੋਂ ਜਿਹੜਾ ਬੰਬ ਆ ਇਹ ਇਹਦੇ ਵਿੱਚ ਬੁਰਾਈ ਦਾ ਪ੍ਰਤੀਕ ਹੈ। So and the people help who help them the recover to recover and efforts them to Hiroshima victims become the symbol of absolute good. ਤੇ ਕਹਿੰਦੇ ਜਿਹੜੇ ਫਿਰ ਲੋਕ ਬਚੇ ਹੋਏ ਸੀਗੇ, ਠੀਕ ਹੈ, ਜਿਹੜਾ ਐਟੋਮਿਕ ਬੰਬ ਆ ਨਾ ਉਹ ਬੁਰਾਈ ਦਾ ਪ੍ਰਤੀਕ ਆ। ਆਪਣੀ ਸਿੰਪਲ ਸਿੰਪਲ ਵਰਡਿੰਗ ਦੇ ਵਿੱਚ ਇਹਨੂੰ ਯਾਦ ਰੱਖ ਲਿਓ। ਜੇ ਤੁਹਾਨੂੰ ਲੌਂਗ ਕੁਐਸਚਨ ਵੀ ਆ ਗਿਆ ਨਾ, ਲੌਂਗ ਦੇ ਵਿੱਚ ਤੁਹਾਨੂੰ ਕੁਐਸਚਨ ਪੁੱਛਿਆ ਜਾ ਸਕਦਾ ਵੀ ਇਹਦੇ ਬਾਰੇ ਦੱਸ ਦਿਓ ਬਰੀਫ, ਇਹਦੀ ਕੀ ਕਹਾਣੀ ਹੈ, ਤਾਂ ਤੁਸੀਂ ਆਹ ਕਹਾਣੀ ਲਿਖ ਦੇਣੀ ਆ ਜਿੰਨਾ ਵੀ ਤੁਹਾਨੂੰ ਪੁੱਛਿਆ ਗਿਆ ਆਪਣੇ ਹਿਸਾਬ ਨਾਲ ਜਿੰਨੀ ਯਾਦ ਰਹਿੰਦੀ ਆ। ਸ਼ਾਰਟ ਕੁਐਸਚਨ ਵੀ ਇਹਦੇ ਵਿੱਚੋਂ ਆਣਗੇ ਅਗਰ ਤੁਸੀਂ ਧਿਆਨ ਨਾਲ ਸੁਣੋਗੇ। ਸੋ ਸਾਰੇ ਹੀ ਆਪਾਂ ਇਹ ਕਰਨੀਆਂ ਨੇ। ਤੁਹਾਡਾ ਸਤਾਈ ਤਰੀਕ ਨੂੰ ਪੇਪਰ ਆ, ਤੁਸੀਂ ਚਾਹੇ ਪੜ੍ਹਿਆ ਚਾਹੇ ਨਹੀਂ ਪੜ੍ਹਿਆ, ਤੇ ਹੁਣ ਤੁਸੀਂ ਧਿਆਨ ਨਾਲ ਇਹ ਸਟੋਰੀ ਸੁਣ ਲਿਓ, ਠੀਕ ਹੈ। ਚਲੋ, ਤੇ ਬੰਬ ਜਿਹੜਾ ਹੈਗਾ ਐਟੋਮਿਕ ਬੰਬ ਹੈ ਜਿਹੜਾ, ਉਹ ਬੁਰਾਈ ਦਾ ਪ੍ਰਤੀਕ ਹੈ। ਔਰ ਜਿਹੜੀਆਂ ਲੋਕ ਜਿਨ੍ਹਾਂ ਨੇ ਉੱਥੋਂ ਬਚਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਹੜੇ ਲੋਕ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀ, ਬਹੁਤ ਜ਼ਿਆਦਾ ਤਾਂ ਮਰ ਹੀ ਗਏ ਸੀ, ਹਨਾ, ਤੇ ਜਿਹੜੇ ਕੁਛ ਨਾ ਕੁਛ ਸਹੀ ਸੀਗੇ ਜਾਂ ਕੁਛ ਨਾ ਕੁਛ ਜਿਨ੍ਹਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਆ ਗਈ ਸੀਗੀ, ਸਾਰਿਆਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਸੀ। ਤੇ ਇਹ ਜਿਹੜੇ ਨੇ ਅਛਾਈ ਦੇ ਪ੍ਰਤੀਕ ਨੇ। Who help them, ਜਿਨ੍ਹਾਂ ਨੇ ਲੋਕਾਂ ਦੀ ਸੇਵਾ ਕੀਤੀ ਆ ਉਸ ਟਾਈਮ ਦੇ ਵਿੱਚ, ਤਾਂ ਉਹ ਜਿਹੜਾ ਹੈਗਾ ਅੱਛਾਈ ਦਾ, ਚੰਗਿਆਈ ਦਾ ਪ੍ਰਤੀਕ ਨੇ, become the symbol of good. The attackers tried in vain to give the incident of the positive value with the an excuse that attack was put on end the world war quickly. ਸੋ ਕਹਿੰਦੇ ਜਿਹੜੇ ਅਟੈਕਰ ਸੀਗੇ, the attackers try to vain, ਬਹੁਤ ਉਹਨਾਂ ਨੇ ਕੋਸ਼ਿਸ਼ ਕੀਤੀ ਵੀ ਜਿੰਨਾ ਵੀ ਦੁਨੀਆ ਹੈਗੀ ਆ, ਬੰਬ ਦਾ ਉਦੇਸ਼ ਕੀ ਸੀਗਾ? The attackers try to vain to give the incident a positive value with the excuse that attack was put an end to the world war quickly and there was saving uh, millions of lives. ਕਹਿੰਦੇ ਜਿਹੜੇ ਅਟੈਕਰ ਸੀਗੇ, ਉਹਨਾਂ ਨੇ ਆਪਣੀ ਪੂਰੀ ਵਾਹ ਲਾ ਲਈ ਸੀਗੀ ਤਾਂ ਕਿ ਲੋਕਾਂ ਨੂੰ, ਦੁਨੀਆ ਨੂੰ ਖਤਮ ਕੀਤਾ ਜਾ ਸਕੇ, ਪਰ ਐਦਾਂ ਦੇ ਲੋਕ ਵੀ ਸੀਗੇ ਜਿਨ੍ਹਾਂ ਨੇ ਲੋਕਾਂ ਨੂੰ ਬਚਾਉਣ ਦੇ ਲਈ ਵੀ ਆਪਣੀ ਜਿਹੜੀ ਹੈਗੀ ਆ ਉਹ ਬਹੁਤ ਕੋਸ਼ਿਸ਼ ਕੀਤੀ ਸੀਗੀ। ਇਸ ਕਰਕੇ ਦੋ ਤਰ੍ਹਾਂ ਦੇ ਵਿਚਾਰ ਰੱਖੇ ਨੇ, ਇੱਕ ਤਾਂ ਗੁੱਡ ਦਾ ਔਰ ਇੱਕ ਈਵਲ ਦਾ। ਗੁੱਡ ਕੌਣ ਨੇ? ਗੁੱਡ ਉਹ ਲੋਕ ਨੇ ਜਿਹੜੇ ਲੋਕਾਂ ਨੂੰ ਬਚਾਉਣ ਲਈ ਆਪਣੇ ਜ਼ੋਰ ਲਗਾ ਰਹੇ ਸੀਗੇ। ਈਵਲ ਕੌਣ ਨੇ? ਈਵਲ ਜਿਹੜੇ ਹੈਗੇ ਨੇ ਜਿਹੜੇ ਬੰਬ ਫੇਕ ਰਹੇ ਸੀਗੇ ਜਾਂ ਜਿਨ੍ਹਾਂ ਨੇ ਅਟੈਕ ਵਗੈਰਾ ਕੀਤਾ ਸੀਗਾ। ਸੋ ਉਹਨੂੰ ਈਵਲ ਦੇ ਵਿੱਚ ਔਰ ਗੁੱਡ ਦੇ ਵਿੱਚ ਡਿਫਰੈਂਸ ਕ੍ਰੀਏਟ ਕੀਤਾ। The paradoxical humanism of the American intellectual believed that in the capability of Hiroshima people that recover from such a destruction. ਕਹਿੰਦੇ ਜਿਹੜੇ ਅਮਰੀਕਨ ਵਿਚਾਰਕ ਨੇ ਨਾ ਦਾ, ਜਿਹੜੇ ਅਮਰੀਕਾ ਦੇ ਵਿਚਾਰਵਾਦੀ ਨੇ ਜਾਂ ਵਿਦਵਾਨ ਨੇ, ਉਹਨਾਂ ਦਾ ਇਹ ਮੰਨਣਾ ਹੈ ਕਿ ਜਿਹੜਾ ਇੱਥੇ ਡਿਸਟਰਕਸ਼ਨ ਹੋਇਆ ਸੀ, ਜਿਹੜੀ ਇੱਥੇ ਨੁਕਸਾਨ ਹੋਇਆ ਸੀਗਾ, ਉਹਨਾਂ ਤੋਂ ਲੋਕਾਂ ਨੇ ਆਪਣੇ ਆਪ ਨੂੰ ਬਚਾਉਣ ਲਈ ਕਿੰਨਾ ਜਿਹੜਾ ਹੈਗਾ ਉਹ ਕੋਸ਼ਿਸ਼ ਕੀਤੀ ਸੀਗੀ, ਤੇ ਜਿਨ੍ਹਾਂ ਤੋਂ ਸਾਨੂੰ ਹਿਊਮਨਿਜ਼ਮ, ਹਿਊਮਨਿਜ਼ਮ ਕੀ ਹੁੰਦਾ? ਮਾਨਵਤਾਵਾਦ ਜਿਹਨੂੰ ਆਪਾਂ ਕਹਿੰਦੇ ਆ, ਜਿਹਨਾਂ ਨੇ ਲੋਕਾਂ ਦੀ ਭਲਾਈ ਭਲਾਈ ਦੇ ਲਈ ਸੇਵਾ ਕੀਤੀ ਆ, ਉਹਨਾਂ ਦੀ ਸਾਨੂੰ ਯਾਦ ਕਰਵਾਉਂਦੇ ਨੇ। ਉਹਨਾਂ ਦਾ ਇਹ ਮੰਨਣਾ, ਅਮਰੀਕਨ ਇੰਟੈਲੈਕਚੁਅਲ ਬਲੀਵਡ, ਉਹਨਾਂ ਦਾ ਵਿਸ਼ਵਾਸ ਸੀਗਾ ਕਿ ਦੇਖੋ ਕਹਿੰਦੇ ਕਿੰਨੇ ਲੋਕ ਸੀਗੇ ਹੀਰੋਸ਼ੀਮਾ ਦੇ ਵਿੱਚ ਜਿਨ੍ਹਾਂ ਨੇ ਰਿਕਵਰ ਕਰਨ ਲਈ, ਲੋਕਾਂ ਨੂੰ ਬਚਾਉਣ ਲਈ ਕਹਿੰਦੇ ਡਿਸਟਰਕਸ਼ਨ ਤੋਂ, ਠੀਕ ਹੈ, ਆਪਣਾ ਜਿਹੜਾ ਹੈਗਾ ਯੋਗਦਾਨ ਪਾਇਆ। The Hiroshima victim showcased utmost courage and will power. ਕਹਿੰਦੇ ਉੱਥੋਂ ਦੇ ਲੋਕਾਂ ਨੇ, ਜਿਹੜੇ ਉੱਥੋਂ ਦੇ ਲੋਕ ਸ਼ਿਕਾਰ ਹੋਏ ਸੀਗੇ ਇਹ ਬੰਬ ਬਲਾਸਟ ਦਾ, ਕਹਿੰਦੇ ਉਹ ਉਹਨਾਂ ਨੇ ਕਿੰਨਾ ਆਪਣਾ ਕਰੇਜ ਦਿਖਾਇਆ, ਠੀਕ ਹੈ, ਡੋਲੇ ਨਹੀਂ ਹੈਗੇ, ਹਾਰੇ ਨਹੀਂ ਹੈਗੇ, ਕਿੰਨਾ ਕਰੇਜ ਤੇ will power ਦਿਖਾਈ ਹੈ to recover in spite of pain. ਚਾਹੇ ਉਹਨਾਂ ਨੂੰ ਬਹੁਤ ਜ਼ਿਆਦਾ ਦਰਦ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਬਹੁਤ ਜ਼ਿਆਦਾ ਸਭ ਕੁਝ ਤਬਾਹ ਹੋ ਗਿਆ ਸੀ, ਘਰ ਵੀ ਚਲੇ ਗਏ ਸੀਗੇ, ਕਈਆਂ ਦੀਆਂ ਜਾਨਾਂ ਵੀ ਚਲੇ ਗਈਆਂ ਸੀਗੀਆਂ, ਸਾਰੇ ਪਰਿਵਾਰ ਦੇ ਪਰਿਵਾਰ ਵੀ ਰੁੜ ਗਏ ਸੀਗੇ, ਮਾਰੇ ਗਏ ਸੀਗੇ, ਪਰ ਫਿਰ ਵੀ ਜਿਹੜੇ ਪਿੱਛੇ ਬਚੇ ਹੋਏ ਲੋਕ ਸੀਗੇ, ਕਹਿੰਦੇ ਉਹਨਾਂ ਨੂੰ ਇੰਨੀਆਂ ਤਕਲੀਫਾਂ ਦੇ ਬਾਵਜੂਦ ਵੀ ਆਪਣਾ ਹੌਸਲਾ ਤੇ will power show ਕਰ ਰਹੇ ਸੀ। So also great the Hiroshima doctors on who worked with little support of medical system ਤੇ supplies. ਕਹਿੰਦੇ ਉਸ ਟਾਈਮ ਦੇ ਵਿੱਚ ਜਿਹੜਾ ਡਾਕਟਰ ਨੇ, ਉਹਨਾਂ ਨੇ ਵੀ ਆਪਣਾ ਬਹੁਤ ਯੋਗਦਾਨ ਪਾਇਆ ਸੀਗਾ, ਕਿਉਂਕਿ ਡਾਕਟਰ ਦੇ ਕੋਲ, ਹੁਣ ਜਦੋਂ ਸਾਰੀਆਂ ਚੀਜ਼ਾਂ ਨਸ਼ਟ ਹੋ ਗਈਆਂ ਤਾਂ ਇਹ ਵੀ ਪੋਸੀਬਲ ਆ ਨਾ ਕਿ ਜਿੰਨੇ ਵੀ ਡਾਕਟਰਸ ਦੇ ਜਿੰਨਾ ਵੀ ਸਪਲਾਈਜ਼ ਹੋਊਗਾ, ਉਸ ਟਾਈਮ ਤੇ ਸਿਸਟਮ ਹੋਊਗਾ, ਉਹਨਾਂ ਦੇ ਕੋਲ ਪ੍ਰਬੰਧ ਹੋਣਗੇ, ਡਾਕਟਰਾਂ ਦੇ ਕੋਲ ਇਕਵਿਪਮੈਂਟ ਹੋਣਗੇ, ਉਹ ਵੀ ਨਸ਼ਟ ਹੋ ਗਏ ਹੋਣਗੇ। ਸੋ ਹਸਪਤਾਲ ਵੀ ਜਿਹੜੇ ਹੈਗੇ ਨੇ ਲੋਸਟ ਹੋ ਗਏ ਹੋਣਗੇ। ਸੋ ਜਿੰਨੇ ਵੀ ਡਾਕਟਰ ਵਗੈਰਾ ਬਚੇ ਸੀ, ਉਹਨਾਂ ਨੇ ਆਪਣੇ ਐਫਰਟ ਕਰਕੇ, ਜਿੰਨੇ ਉਹਨਾਂ ਕੋਲ ਸਾਧਨ ਸੀਗੇ, ਉਹਨਾਂ ਨੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਕਹਿੰਦੇ ਉਹਨਾਂ ਨੂੰ ਵੀ ਜਿਹੜਾ ਹੈਗਾ ਉਹ ਐਪਰੀਸ਼ੀਏਟ ਕਰਨਾ ਬਣਦਾ। The doctors who work little support of medical, ਉਹਨਾਂ ਦੇ ਕੋਲ ਕਹਿੰਦੇ ਘੱਟ ਸਪੋਰਟ ਸੀਗਾ, ਮੈਡੀਕਲ ਸਹੂਲਤਾਂ ਬਹੁਤੀਆਂ ਨਹੀਂ ਸੀਗੀਆਂ, ਨਾ ਹੀ ਉਹਨਾਂ ਕੋਲ ਬਹੁਤ ਜ਼ਿਆਦਾ ਸਪਲੀਮੈਂਟ ਸੀਗੇ ਜਾਂ ਚੀਜ਼ਾਂ ਸੀਗੀਆਂ, ਪਰ ਫਿਰ ਵੀ ਉਹਨਾਂ ਨੇ ਲੋਕਾਂ ਨੂੰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ। This human goodwill reduced this human reduced the bomb dropper burden of conscience। ਕਹਿੰਦੇ ਇਹਨਾਂ ਨੇ ਜਿਹੜਾ ਹੈਗਾ ਬੰਬ ਡ੍ਰੌਪਰ, ਜਿਨ੍ਹਾਂ ਨੇ ਬੰਬ ਵਗੈਰਾ ਸਿੱਟੇ ਸੀ ਲੋਕਾਂ ਤੇ, ਉਹਨਾਂ ਦੇ ਜਿਹੜੇ ਹੈਗਾ ਉਹਨਾਂ ਦੇ ਬਰਡਨ ਨੂੰ ਘੱਟ ਕਰਨ ਦੀ ਕੋਸ਼ਿਸ਼ ਕੀਤੀ। ਜਿਨ੍ਹਾਂ ਨੂੰ ਜਿਹੜਾ ਹੈਗਾ ਬੰਬ ਡ੍ਰੌਪਰ ਨੇ ਤਾਂ ਆਪਣਾ ਜ਼ੋਰ ਲਾ ਲਿਆ ਸੀ ਵੀ ਲੋਕਾਂ ਨੂੰ ਮਾਰ ਦਈਏ, ਪਰ ਡਾਕਟਰਾਂ ਨੇ ਜਿਹੜਾ ਹੈਗਾ ਬਚਾ ਕੇ ਜਿਹੜਾ ਹੈਗਾ ਉਹਨਾਂ ਦੇ ਬੋਝ ਨੂੰ ਘੱਟ ਕੀਤਾ, ਠੀਕ ਹੈ। And it was essential to counter the fake humanism, ਤੇ ਜਿਹੜਾ ਹੈਗਾ ਹਿਊਮਨਿਜ਼ਮ ਦੀ ਜਿਹੜੀ ਹੈਗੀ ਆ ਗੱਲ ਕੀਤੀ ਆ ਆਫ ਅਟੈਕਰਸ, ਜਿਹੜੇ ਅਟੈਕਰ ਸੀਗੇ ਉਹਨਾਂ ਦੇ ਝੂਠੇ ਹਿਊਮਨਿਜ਼ਮ। ਕਹਿੰਦੇ ਦੇਖਣ ਨੂੰ ਤਾਂ ਜਿਹੜੇ ਹੈਗੇ ਨੇ ਇਨਸਾਨ ਦੇ ਰੂਪ ਸੀਗੇ, ਫੇਕ ਹਿਊਮਨਿਜ਼ਮ ਮਤਲਬ ਕਿ ਉਹਨਾਂ ਦਾ ਨਕਲੀ ਜਿਹੜੀ ਮਨੁੱਖਤਾ ਹੈਗੇ, ਉਹ ਜਿਹੜੇ ਹੈਵਾਨ ਸੀ, ਕਹਿਣ ਨੂੰ ਤਾਂ ਉਹ ਇਨਸਾਨ ਸੀਗੇ ਪਰ ਉਹ ਜਿਹੜੇ ਹੈਗੇ ਨੇ ਜਾਨਵਰਾਂ ਨਾਲੋਂ ਵੀ ਭੈੜੇ ਸੀਗੇ, ਜਿਨ੍ਹਾਂ ਨੇ ਇਹ ਲੋਕਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਸੋ ਉਹਨਾਂ ਦੀ ਕਹਿੰਦੇ ਗੱਲ ਵੀ ਆਪਾਂ ਨੂੰ ਸਾਹਮਣੇ ਆਉਂਦੀ ਹੈ। In short, the efforts of the people of Hiroshima to rebuild their lives counter balance the evil of atomic bomb. ਸੋ ਕਹਿੰਦੇ ਲੋਕਾਂ ਦੇ ਐਫਰਟਸ ਨੇ, ਬਹੁਤ ਜ਼ਿਆਦਾ ਲੋਕਾਂ ਨੇ ਐਫਰਟ ਕੀਤੇ, ਡਾਕਟਰਸ ਨੇ ਜਾਂ ਹੋਰ ਵਲੰਟੀਅਰ ਵੀ ਆ ਜਾਂਦੇ ਨੇ ਜਿਨ੍ਹਾਂ ਨੂੰ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਕਹਿੰਦੇ ਇਹਨਾਂ ਨੇ ਫਿਰ ਉਹ ਬੈਲੈਂਸ ਕਰਨ ਦਾ ਕੋਸ਼ਿਸ਼ ਕੀਤਾ ਜਿਹੜੀ ਵੀ ਘਟਨਾ ਹੋਈ ਸੀ। ਇੱਕ ਤਾਂ ਅਟੈਕਰ ਸੀਗੇ ਜਾਂ ਬੰਬ ਡ੍ਰੌਪਰ ਸੀਗੇ ਜਿਨ੍ਹਾਂ ਨੇ ਬੰਬ ਵਗੈਰਾ ਸਿੱਟੇ ਨੇ, ਇੰਨਾ ਨੁਕਸਾਨ ਕੀਤਾ, ਤੇ ਇੱਕ ਉਹ ਲੋਕ ਵੀ ਨੇ ਜਿਨ੍ਹਾਂ ਨੇ ਲੋਕਾਂ ਨੂੰ ਬਚਾਉਣ ਲਈ ਆਪਣੇ ਜਿਹੜਾ ਹੈਗਾ ਐਫਰਟਸ ਕੀਤੇ ਨੇ। ਸੋ ਇੱਕ ਤਰ੍ਹਾਂ ਦਾ ਬੈਲੈਂਸ ਕਰਨ ਦੀ ਕੋਸ਼ਿਸ਼ ਕੀਤੀ ਆ ਇਹਨਾਂ ਲੋਕਾਂ ਨੇ। ਸੋ ਰੀਬਿਲਡ there lives, ਨਵੇਂ ਸਿਰੇ ਤੋਂ ਜ਼ਿੰਦਗੀ ਜਿਉਣ ਲਈ ਉਹਨਾਂ ਨੂੰ ਜਿਹੜਾ ਹੈਗਾ ਪ੍ਰੇਰਿਆ। So the author represent the atomic bomb as the worst uh, deluge of the twentieth century, like the biblical uh, deluge. ਸੋ ਇਹਦੇ ਵਿੱਚ ਕਹਿੰਦੇ ਜਿਹੜਾ ਆਥਰ ਹੈ ਉਹਨਾਂ ਨੇ ਇੱਕ ਇਸ ਬੰਬ ਨੂੰ ਜਿਹੜਾ ਕਿ ਬਹੁਤ ਜ਼ਿਆਦਾ ਖਤਰਨਾਕ ਸੀਗਾ, ਠੀਕ ਹੈ, ਉਹਨੂੰ ਬਿਬਲੀਕਲ, ਬਾਈਬਲੀਕਲ ਮਤਲਬ ਕਿ ਕਿ ਬਾਈਬਲ ਤੋਂ ਵਿੱਚੋਂ ਇੱਕ ਜਿਹੜਾ ਹੈਗਾ ਉਦਾਹਰਨ ਲੈ ਕੇ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਹੈ। He also uses the metaphor of cancer to refer the atomic bomb. ਤੇ ਉਹਨਾਂ ਨੇ ਇੱਕ ਜਿਹੜਾ ਹੈਗਾ ਕੈਂਸਰ ਨੂੰ ਵੀ ਜਿਹੜਾ ਹੈਗਾ ਇੱਥੇ ਕੈਂਸਰ ਸ਼ਬਦ ਵਰਤਿਆ, ਇੱਕ ਮੈਟਾਫਰ ਵਰਤਿਆ, ਚਿੰਨ੍ਹ ਵਰਤਿਆ ਮੈਟਾਫਰ ਆਪਾਂ ਕੀ ਪੜ੍ਹਿਆ ਸੀਗਾ? ਮੈਟਾਫਰ ਆਪਾਂ ਕਹਿੰਦੇ ਹੁੰਨੇ ਆ ਜਿਹੜੀ ਆਪਾਂ ਅਲੰਕਾਰ ਯੂਜ਼ ਕਰਦੇ ਆ, ਠੀਕ ਹੈ, ਤੁਲਨਾ ਕਰਦੇ ਆ। ਸੋ ਉਹਨਾਂ ਨੇ ਐਟਮ ਬੰਬ ਨੂੰ ਜਿਹੜਾ ਹੈਗਾ ਇੱਕ ਕੈਂਸਰ ਦੀ ਬਿਮਾਰੀ ਦੀ ਤਰ੍ਹਾਂ ਲਿਆ ਹੈ, ਜਿਹੜਾ ਕਿ ਸਾਰਿਆਂ ਨੂੰ ਨਸ਼ਟ ਕਰ ਦਿੰਦਾ, ਠੀਕ ਹੈ। ਇੱਕ ਬੰਬ ਜਿਹੜਾ ਹੁੰਦਾ, ਉਹਦਾ ਮਤਲਬ ਕੀ ਹੁੰਦਾ, ਮਕਸਦ ਕੀ ਹੁੰਦਾ? ਜਿੱਥੇ ਵੀ ਬੰਬ ਡਿੱਗੂਗਾ, ਠੀਕ ਹੈ ਜੀ, ਉਹਦਾ ਮਤਲਬ ਹੋਊਗਾ ਡਿਸਟਰਕਸ਼ਨ ਕਰਨਾ। ਕੈਂਸਰ ਜਿਹੜਾ ਹੁੰਦਾ, ਕੈਂਸਰ ਦਾ ਵੀ ਆਪਾਂ ਨੂੰ ਪਤਾ ਹੀ ਹੈ, ਕੈਂਸਰ ਜਿਹੜੀ ਬਿਮਾਰੀ ਹੁੰਦੀ ਹੈ, ਉਹਦੇ ਨਾਮ ਤੋਂ ਹੀ ਡਰ ਲੱਗਦਾ ਤੇ ਇਹਦਾ ਕੰਮ ਵੀ ਹੁੰਦਾ ਡਿਸਟਰਕਸ਼ਨ ਕਰਨਾ। ਸੋ ਇੱਕ ਕੈਂਸਰ ਦੇ ਨਾਲ ਜਿਹੜਾ ਹੈਗਾ ਇਹਨੂੰ ਕੰਪੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। The people who survive made no particular effort to blame the bomb dropper. Soon after the blast, they showed their strong willpower. ਤੇ ਕਹਿੰਦੇ ਜਿਹੜੇ ਲੋਕ ਸੀਗੇ ਨਾ, ਜਿਹੜੇ ਬਚ ਗਏ ਸੀਗੇ, ਬਹੁਤ ਜ਼ਿਆਦਾ ਲੋਕ ਤਾਂ ਮਰ ਗਏ ਸੀਗੇ ਉੱਥੇ, ਪਰ ਜਿਹੜੇ ਕਹਿੰਦੇ ਬਚੇ ਵੀ ਹੋਏ ਸੀਗੇ, the people who survive made no particular effort to blame the bomb dropper. ਤੇ ਕਹਿੰਦੇ ਜਿਹੜੇ ਬਚੇ ਹੋਏ ਸੀਗੇ, ਉਹਨਾਂ ਨੇ ਵੀ ਜਿਹੜੇ ਬੰਬ ਡ੍ਰੌਪਰ ਸੀਗੇ, ਬੰਬ ਸੁੱਟਣੇ ਵਾਲੇ ਲੋਕ ਸੀ, ਉਹਨਾਂ ਤੇ ਕੋਈ ਬਲੇਮ ਨਹੀਂ ਕੀਤਾ ਹੈਗਾ ਵੀ ਇਹਨਾਂ ਨੇ ਸਾਨੂੰ ਮਾਰਤਾ ਜਾਂ ਇਹ ਕੁਝ। ਬਲੇਮ ਕਰਨ ਦੇ ਵਿੱਚ ਆਪਣਾ ਟਾਈਮ ਖਰਾਬ ਨਹੀਂ ਕੀਤਾ ਹੈਗਾ। ਸੋ bomb soon after the blast they showed the strong, ਪਰ ਫਿਰ ਉਹਨਾਂ ਨੇ ਆਪਣੀ ਸਟਰੋਂਗ will power ਨੂੰ ਦਿਖਾਈ ਤੇ ਨਾਲ ਜਿਹੜੇ ਮਾੜੇ ਮੋਟੇ ਲੋਕ ਰਹਿੰਦੇ ਸੀਗੇ ਉਸ ਟਾਈਮ ਦੇ ਵਿੱਚ, ਉਹਨਾਂ ਨੂੰ ਸੇਵ ਕਰਨ ਦੀ ਕੋਸ਼ਿਸ਼ ਕੀਤੀ। ਇਹ ਨਹੀਂ ਹੈਗਾ ਕਿ ਆਪਣੀ ਐਨਰਜੀ ਜਿਹੜੀ ਹੈਗੀ ਆ ਦੂਜਿਆਂ ਨੂੰ ਗਾਲਾਂ ਕੱਢਣ 'ਚ ਲਗਾਤੀ, ਠੀਕ ਹੈ। So of human goodwill and help the victims to recover and rebuild. ਤੇ ਆਪਣੀ ਜਿਹੜੀ ਗੁੱਡਵਿਲ ਸੀਗੀ ਜਾਂ ਆਪਣਾ ਜਿਹੜਾ ਹੈਗਾ ਚੰਗਾ ਪੱਖ ਸੀ, ਆਪਣੀ ਐਨਰਜੀ ਸੀਗੀ, ਸਾਰੀ ਕਿੱਥੇ ਵਰਤੀ ਸੀਗੀ? ਤੇ ਜਿਹੜੇ ਵਿਕਟਮ ਹੋਏ ਸੀਗੇ, ਉਹਨਾਂ ਨੂੰ ਮੁੜ ਘਰ ਵਸਾਉਣ ਲਈ ਜਾਂ ਉਹਨਾਂ ਨੂੰ ਰਿਕਵਰ ਹੋਣ ਦੇ ਵਿੱਚ ਹੈਲਪ ਕਰਨ ਲਈ ਆਪਣੀ ਐਨਰਜੀ ਲਗਾਈ ਸੀ। ਇਹ ਨਹੀਂ ਹੈਗਾ ਕਿ ਜਿਹੜੇ ਬੰਬ ਡ੍ਰੌਪ ਕਰ ਰਹੇ ਸੀ ਉਹਨਾਂ ਨੂੰ ਕੋਸਣ ਲੱਗ ਗਏ, ਠੀਕ ਹੈ, ਤੇ ਬਦਲਾ ਲੈਣ ਦੀ ਕੋਈ ਭਾਵਨਾ ਸੀਗੀ। ਸੋ ਇਹਨਾਂ ਦੀ ਕਰੇਜ ਤੇ ਗੁੱਡਵਿਲ ਦੀ ਗੱਲ ਕੀਤੀ ਆ। Thus the people of the Hiroshima are unsurrendered people. ਤੋਂ ਕਹਿੰਦੇ ਇਹ ਇੱਕ ਜਿਹੜੇ ਲੋਕ ਨੇ ਨਾ, ਅਨਸਰੈਂਡਰਡ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਸਰੈਂਡਰ ਨਹੀਂ ਸੀ ਕੀਤਾ, ਭਾਵ ਆਪਣੇ ਆਪ ਨੂੰ ਸਮਰਪਿਤ ਨਹੀਂ ਸੀ ਕੀਤਾ ਇਹਨਾਂ ਬੁਰਾਈਆਂ ਦੇ ਸਾਹਮਣੇ, ਸਗੋਂ ਆਪਣਾ ਹੌਸਲਾ ਦਿਖਾਇਆ ਸੀ ਅੱਗੇ ਨਵੀਂ ਜ਼ਿੰਦਗੀ ਜਿਉਣ ਲਈ। ਦਾ ਫਲੱਡ, ਇਹਦੇ ਵਿੱਚ ਇੱਕ ਹੋਰ ਚਿੰਨ੍ਹ ਆਇਆ ਜਿਹੜਾ ਮੈਟਾਫਰ ਯੂਜ਼ ਕੀਤਾ ਆਥਰ ਨੇ। ਇੱਕ ਆਇਆ ਫਲੱਡ, ਇੱਕ ਮੈਟਾਫਰ ਆਇਆ ਸੀਗਾ ਕੈਂਸਰ। ਕੈਂਸਰ ਨੂੰ ਆਪਾਂ ਕਿਹਦੇ ਨਾਲ ਜੋੜਿਆ? ਕੈਂਸਰ ਨੂੰ ਆਪਾਂ ਜੋੜਿਆ ਐਟੋਮਿਕ ਬੰਬ ਨਾਲ। ਇੱਥੇ ਇੱਕ ਹੋਰ ਜਿਹੜਾ ਚਿੰਨ੍ਹ ਵਰਤਿਆ ਗਿਆ ਮੈਟਾਫਰ, ਉਹ ਹੈਗਾ ਫਲੱਡ। ਫਲੱਡ ਕੀ ਹੁੰਦਾ ਆਪਾਂ ਨੂੰ ਪਤਾ ਹੀ ਹੈ। So flood describe in the Bible. Bible ਦੇ ਵਿੱਚ ਫਲੱਡ ਦਾ ਜਿਹੜਾ ਹੈਗਾ ਜ਼ਿਕਰ ਆਇਆ ਹੋਇਆ। At the time of Noah's happened only once. ਕਹਿੰਦੇ ਜਿਹੜੇ ਨੋਹ ਸੀਗੇ, ਇਹ ਇਹ ਨੋਹ ਜਿਹੜੇ ਸੀਗੇ ਨਾ, ਇਹ ਇੱਕ ਤਰ੍ਹਾਂ ਦੇ ਨੋਹ ਨੋਹ ਜਿਹੜੇ ਨੇ ਇੱਕ ਹੀਰੋ ਨੇ, ਵਾਰੀਅਰ ਨੇ, ਇਹਨਾਂ ਨੂੰ ਪਰਮਾਤਮਾ ਨੇ ਚੁਣਿਆ ਸੀਗਾ ਤੇ ਫਲੱਡ ਦੇ ਹੀਰੋ ਇਹਨਾਂ ਨੂੰ ਆਪਾਂ ਕਹਿੰਦੇ ਆ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉੱਥੇ ਹੜ੍ਹ ਵਗੈਰਾ ਆਇਆ ਹੋਇਆ ਸੀ ਤੇ ਪਰਮਾਤਮਾ ਜਿਹੜੇ ਸੀਗੇ ਇਹਨਾਂ ਨੂੰ ਇਹ ਹੀਰੋ ਦੇ ਤੌਰ ਤੇ ਲਿਆ ਸੀ ਵੀ ਲੋਕਾਂ ਨੂੰ ਜਾ ਕੇ ਬਚਾਵੇ ਤੇ ਰੱਖਿਆ ਕਰਨ, ਠੀਕ ਹੈ। ਇੱਕ ਵਾਰੀਅਰ ਨੇ, ਹੀਰੋ ਨੇ ਕਹਿ ਦੋ। ਬਾਈਬਲ ਦੇ ਵਿੱਚ ਇਹਨਾਂ ਦਾ ਜ਼ਿਕਰ ਆਉਂਦਾ। ਸੋ The flood described in the Bible at the time of Noah happened only once. ਕਹਿੰਦੇ ਜਿਹੜਾ ਬਾਈਬਲ ਦੇ ਵਿੱਚ ਇਹ ਫਲੱਡ ਆਇਆ ਸੀ, ਉਹ ਇੱਕ ਵਾਰੀ ਆਇਆ ਸੀ। But the use of atom bomb at Hiroshima was not end evil. ਕਹਿੰਦੇ ਪਰ ਜਿਹੜਾ ਇਹ ਉੱਥੇ ਇੱਕ ਵਾਰੀ ਹੜ੍ਹ ਆਇਆ ਸੀ ਤੇ ਸਾਰਾ ਕੁਝ ਬਾਅਦ ਵਿੱਚ ਠੀਕ ਵੀ ਹੋ ਗਿਆ ਸੀਗਾ, ਪਰ ਜਿੰਨਾ ਆਪਾਂ ਹੀਰੋਸ਼ੀਮਾ ਦੇ ਬੰਬ ਦੀ ਗੱਲ ਕਰਦੇ ਆ ਨਾ, ਇਹ ਹਜੇ ਤੱਕ ਵੀ ਜਿਹੜੀ ਹੈਗੀ ਆ ਉੱਥੇ ਇਹ ਬੁਰਾਈ ਨੇ ਪੈਰ ਪਸਾਰੇ ਹੋਏ ਨੇ। ਹੁਣ ਵੀ ਜਿਹੜੇ ਉੱਥੋਂ ਦੇ ਲੋਕ ਨੇ, ਉਹ ਇੰਨਾ ਜ਼ਿਆਦਾ ਇਹਨਾਂ ਦਾ ਜਿਹੜਾ ਐਟੋਮਿਕ ਬੰਬ ਦਾ ਪ੍ਰਭਾਵ ਪਿਆ ਸੀ, ਤੁਸੀਂ ਸੁਣਿਆ ਹੋਊਗਾ ਕਿ ਉਹ ਉੱਥੋਂ ਦੀ ਹਜੇ ਵੀ ਜਨਰੇਸ਼ਨ ਜਿਹੜੀ ਹੈਗੀ ਆ, ਉਹ ਡਿਸੇਬਲ ਪੀਪਲ ਹੋ ਰਹੇ ਨੇ ਪੈਦਾ ਜਿਹੜੇ, ਠੀਕ ਹੈ, ਜੇ ਕਿ ਇੰਨਾ ਜ਼ਿਆਦਾ ਇਫੈਕਟ ਕੀਤਾ ਸੀ। But the use of atom bomb at Hiroshima was not an end. ਕਹਿੰਦੇ ਇਹਦਾ ਇੱਕ ਜਿਹੜਾ ਹੈਗਾ ਐਂਡ ਐਂਡ ਈਵਲ, ਕਹਿੰਦੇ ਇਹ ਜਿਹੜਾ ਹੈਗਾ ਸੀ ਐਂਡ ਈਵਲ ਨਹੀਂ ਸੀ ਹੋਇਆ ਕੋਈ, ਇਹਦੇ ਬੁਰਾਈ ਦਾ ਅੰਤ ਨਹੀਂ ਸੀ, ਇੰਨੀ ਜ਼ਿਆਦਾ ਡਿਜ਼ਾਸਟਰ ਕੀਤਾ ਸੀ। So as as long as the nuclear weapon are continue to be produced and uh, nations are the enmity and the nuclear war is a probability. ਕਹਿੰਦੇ ਇਹ ਜਿਹੜੀ ਹੈਗੀ ਆ ਬੁਰਾਈ ਖਤਮ ਨਹੀਂ ਹੋਈ ਹੈਗੀ ਹਜੇ ਤੱਕ, ਕਿਉਂਕਿ ਐਟਮ ਬੰਬ ਜਿਹੜੇ ਨੇ ਉਹ ਦੁਨੀਆ ਬਣਾਉਂਦੀ ਰਹਿੰਦੀ ਆ। ਇਹ ਜੇ ਜਿੰਨਾ ਚਿਰ ਇਹ ਬਣਦੇ ਰਹਿਣਗੇ, ਓਨਾ ਚਿਰ ਮਨੁੱਖਤਾ ਨੂੰ ਜਿਹੜਾ ਹੈਗਾ ਖਤਰਾ ਬਣਿਆ ਰਹੂਗਾ। ਇਹ ਕਹਿਣ ਦੀ ਕੋਸ਼ਿਸ਼ ਕੀਤੀ ਆ। ਕਹਿੰਦੇ ਜਿਹੜਾ ਬਾਈਬਲ ਦੇ ਵਿੱਚ ਆਇਆ ਸੀਗਾ ਨਾ, ਨੂਹ ਨੂਹ ਨੇ, ਪਰਮਾਤਮਾ ਨੇ ਨੂਹ ਨੂੰ ਭੇਜਿਆ ਸੀਗਾ ਫਲੱਡ ਦਾ ਦੇ ਵਿੱਚੋਂ ਲੋਕਾਂ ਨੂੰ ਸੇਵ ਕਰਾਉਣ ਲਈ, ਉਹ ਤਾਂ ਇੱਕ ਵਾਰੀ ਘਟਨਾ ਹੋਈ ਸੀ, ਉਹ ਠੀਕ ਹੋ ਗਈ, ਪਰ ਜਿਹੜੀ ਇਹ ਬੁਰਾਈ ਆ, ਇਹ ਹਜੇ ਤੱਕ ਵੀ ਚੱਲ ਰਹੀ ਆ, ਕਿਉਂਕਿ ਲੋਕ ਜਿਹੜੇ ਨੇ ਜਾਂ ਨਵੇਂ ਨਵੇਂ ਨੇਸ਼ਨਸ ਨੇ, ਵੱਡੇ ਵੱਡੀਆਂ ਕੰਟਰੀ ਨੇ, ਉਹ ਨਵੇਂ ਨਵੇਂ ਜਿਹੜੇ ਹੈਗੇ ਨਿਊਕਲੀਅਰ ਬੰਬ ਵਗੈਰਾ, ਐਟੋਮਿਕ ਬੰਬ ਵਗੈਰਾ ਬਣਾ ਰਹੇ ਨੇ ਤੇ ਇਹ ਦੀ ਜਿਹੜੀ ਹੈਗੀ ਆ ਐਂਡ ਹੋਣ ਦੀ ਸੰਭਾਵਨਾ ਨਹੀਂ ਹੈਗੀ, ਠੀਕ ਹੈ। ਸੋ ਐਨੀਮਿਟੀ, ਇਹ ਜਿਹੜੀ ਜਿਹੜਾ ਵਿਰੋਧੀ ਭਾਵ ਹੈ ਜਾਂ ਦੁਸ਼ਮਣੀ ਆ, ਇਹ ਕਹਿੰਦੇ ਪ੍ਰੋਬੇਬਿਲਿਟੀ ਆ, ਸੰਭਾਵਨਾ ਵੀ ਖਤਮ ਨਹੀਂ ਹੋ ਸਕਦੀ ਜਦੋਂ ਤੱਕ ਇਹ ਬੰਬ ਵਗੈਰਾ ਬਣਦੇ ਰਹਿਣਗੇ। ਸੋ ਇਹ ਸੀਗਾ ਰਾਜੇ ਤੁਹਾਡਾ ਚੈਪਟਰ ਜਿਹੜਾ ਤੁਹਾਡਾ ਆਪਾਂ ਪੇਪਰ, ਜਿਹੜੇ ਬੱਚਿਆਂ ਨੇ ਕੁਐਰੀਜ਼ ਭੇਜੀਆਂ ਸੀਗੀਆਂ ਆਪਣੀਆਂ ਕਿ multi disciplinary course M D C ਤੁਹਾਡਾ ਪੇਪਰ ਹੈ ਲਿਟਰੇਚਰ ਐਂਡ ਐਥਿਕਸ ਦਾ, ਠੀਕ ਹੈ, ਐਮ ਡੀ ਸੀ ਦੇ ਵਿੱਚ। ਸੋ ਉਹਦੇ ਵਿੱਚ ਆਪਾਂ ਤੁਹਾਡੇ ਚਾਰ ਯੂਨਿਟ ਨੇ। ਚਾਰ ਯੂਨਿਟ ਦੇ ਵਿੱਚੋਂ ਫਰਸਟ ਯੂਨਿਟ ਹੈ ਵਾਰ ਐਂਡ it's ਆਫਟਰਮੈਥ। ਸੋ ਵਾਰ ਦੇ ਵਿੱਚ ਕਿਹੜੀਆਂ-ਕਿਹੜੀਆਂ ਘਟਨਾਵਾਂ ਹੁੰਦੀਆਂ ਨੇ ਜਾਂ ਲੋਕਾਂ ਨੂੰ ਕੀ ਕੀ ਸਹਿਣਾ ਪੈਂਦਾ, ਉਹਨਾਂ ਨੂੰ ਲੈ ਕੇ ਕੁਝ ਐਸੇ ਹੋਣਗੇ, ਕੁਝ ਪੋਇਮਸ ਹੋਣਗੀਆਂ, ਕੁਝ ਆਥਰ ਦੇ ਆਪਣੇ ਆਰਟੀਕਲਸ ਲਿਖੇ ਹੋਏ ਨੇ, ਉਹ ਤੁਹਾਡੇ ਚੈਪਟਰ ਦੇ ਵਿੱਚ ਨੇ। ਇਹਨਾਂ ਦੀ ਆਪਾਂ ਸਮਰੀ ਪੜ੍ਹੀ ਆ, ਜਸਟ ਮੈਂ ਤੁਹਾਨੂੰ ਸਮਰੀ ਕਰਵਾਉਂਗੀ। ਸ਼ਾਰਟ ਨੋਟ ਤੁਹਾਨੂੰ ਜਿਹੜਾ ਹੈਗਾ ਇਹਦੇ ਵਿੱਚ ਮਿਲ ਜਾਣਗੇ। ਪੰਜਾਬ Degree Classes ਤੇ ਜਾ ਕੇ ਤੁਸੀਂ ਇਹ ਸ਼ਾਰਟ ਨੋਟ ਲੈ ਸਕਦੇ ਹੋ, ਠੀਕ ਹੈ। ਇਹਨਾਂ ਦੇ ਵਿੱਚ ਤੁਹਾਨੂੰ ਸਾਰੇ ਹੀ ਨੋਟਸ ਜਿਹੜੇ ਨੇ ਅਵੇਲੇਬਲ ਹੋ ਜਾਣਗੇ। ਜਦੋਂ ਤੱਕ ਤੁਹਾਡਾ ਪੇਪਰ ਆਉਣਾ ਸਤਾਈ ਨੂੰ, ਤੁਸੀਂ ਉਦੋਂ ਤੱਕ ਆਪਣੀ ਰਿਵੀਜ਼ਨ ਕਰ ਸਕਦੇ ਹੋ। Apex Academy ਦੀ ਐਪ ਨੂੰ ਡਾਊਨਲੋਡ ਕਰ ਲਓ ਔਰ ਇਹਦੇ ਨਾਲ ਤੁਸੀਂ ਜਦੋਂ ਸਰਚ ਦੇ ਵਿੱਚ ਕੋਰਸ ਜਾਓਗੇ, ਕਰੋਗੇ ਨਾ, ਤਾਂ panjab university ਵਾਲੇ ਹੋਰ ਵੀ ਜਿਨ੍ਹਾਂ ਬੱਚਿਆਂ ਨੂੰ ਇਹ ਟੌਪਿਕ ਹੋਇਆ, ਉਹ ਤੁਸੀਂ ਕਰ ਸਕਦੇ ਹੋ, ਹੈਲਪ ਲੈ ਸਕਦੇ ਹੋ। B A first semester ਹੈਂਡ ਰਿਟਨ ਨੋਟਸ ਜਿਹੜੇ ਨੇ ਪੀਯੂ ਚੰਡੀਗੜ੍ਹ ਦੇ ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਾਰੇ ਹੀ ਅਵੇਲੇਬਲ ਹੈਗੇ ਨੇ। ਔਰ ਇਹ ਕਲਾਸਿਸ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਸਤਾਈ ਤਰੀਕ ਨੂੰ ਪੇਪਰ ਆ, ਅੱਜ ਵੀ ਬੱਚਿਆਂ ਦਾ ਪੇਪਰ ਹੋਊਗਾ, ਬਾਅਦ ਵਿੱਚ ਜਿਹੜੀਆਂ ਕਲਾਸਿਸ ਨੇ ਆਪਾਂ ਸਾਰੀਆਂ ਹੀ ਸਮਰੀ ਇੱਕ ਇੱਕ ਵਾਰੀ ਪੜ੍ਹ ਲਾਂਗੇ। ਸੋ ਟੈਲੀਗ੍ਰਾਮ ਗਰੁੱਪ ਨੂੰ ਵੀ ਜੁਆਇਨ ਕਰ ਸਕਦੇ ਹੋ ਅਗਰ ਤੁਹਾਨੂੰ ਹੋਰ ਕੋਈ ਕੁਐਰੀ ਹੈ ਜਾਂ ਤੁਸੀਂ ਹੋਰ ਆਪਣੇ ਪੇਪਰਾਂ ਦੇ ਬਾਰੇ ਰਿਗਾਰਡਿੰਗ ਜਿਹੜਾ ਹੈਗਾ ਤੁਸੀਂ ਚਾਹੁੰਦੇ ਹੋ ਕਿ ਕਲਾਸਿਸ ਆਪਾਂ ਲਗਾਈਏ, ਤਾਂ ਆਪਣਾ ਜਿਹੜਾ ਵੀ ਤੁਹਾਡਾ ਪੇਪਰ ਹੁੰਦਾ ਰਾਜੇ ਉਹਨਾਂ ਦਾ ਕੰਟੈਂਟ ਥੋੜਾ ਦੱਸ ਦਿਆ ਕਰੋ, ਕਿਉਂਕਿ ਡਿਫਰੈਂਟ ਡਿਫਰੈਂਟ ਨੇ ਐਨਈਪੀ ਦੇ ਅਕੋਰਡਿੰਗ ਤੁਹਾਨੂੰ ਪਤਾ ਬਹੁਤ ਸਾਰੀਆਂ ਚੇਂਜਸ ਆਈਆਂ ਨੇ। ਸੋ ਆਪਣਾ ਕੰਟੈਂਟ ਔਰ ਥੋੜੇ ਜਿਹੜਾ ਹੈਗਾ ਚੈਪਟਰਸ ਦੇ ਨੇਮ ਜ਼ਰੂਰ ਦੱਸ ਦਿਆ ਕਰੋ। ਪੰਜਾਬ ਯੂਨੀਵਰਸਿਟੀ ਦੇ ਵਿੱਚੋਂ, ਪੰਜਾਬੀ ਯੂਨੀਵਰਸਿਟੀ ਤੋਂ ਆਪਣਾ ਯੂਨੀਵਰਸਿਟੀ ਦਾ ਨੇਮ ਜ਼ਰੂਰ ਦੱਸ ਦਿਆ ਕਰੋ ਔਰ ਨਾਲ ਹੀ ਇਹ ਵੀ ਮੈਂਸ਼ਨ ਕਰ ਦਿਆ ਕਰੋ ਤੁਹਾਡਾ ਪੇਪਰ ਕਦੋਂ ਆ, ਠੀਕ ਹੈ, ਤਾਂ ਕਿ ਇਨਕਮਿੰਗ ਪੇਪਰ ਦੀ ਜਿਹੜੀ ਹੈਗੀ ਐਗਜ਼ਾਮ ਦੀ ਤੁਹਾਡੀ ਤਿਆਰੀ ਕਰਵਾਈ ਜਾ ਸਕੇ। ਸੋ ਇਹ ਸਾਰੇ ਜਿਹੜੇ ਜਿਹੜੀਆਂ ਵੀ ਸਮਰੀਜ਼ ਨੇ ਉਹ ਆਪਾਂ ਕਰਾਂਗੇ। ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਅੱਜ ਨੈਕਸਟ ਕਲਾਸ ਦੇ ਵਿੱਚ ਮਿਲਦੇ ਹਾਂ। ਸੋ ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।